ਪਿੰਡ ਦੀ ਕਹਾਣੀ, fit ਨਹੀਂ। ਇੱਕ ਛੋਟੇ ਪਿੰਡ ਵਿੱਚ ਅਮਨ ਨਾਮ ਦਾ ਮੁੰਡਾ ਰਹਿੰਦਾ ਸੀ। ਉਹ ਸਿੱਧਾ, ਸੋਚਵਾਂ ਅਤੇ ਅਸਲੀ ਸੱਚ ਦੇ ਪਿੱਛੇ ਖੜ੍ਹਾ। ਪਰ ਪਿੰਡ ਦੇ ਜ਼ਿਆਦਾਤਰ ਲੋਕ ਉਸ ਦੀ ਸੋਚ ਨਹੀਂ ਸਮਝਦੇ। ਉਹ ਲਾਈਫ ਨੂੰ ਫੋਨ, ਫੋਟੋਆਂ ਅਤੇ ਸ਼ੋਰ ਸ਼ਰਾਬੇ ਨਾਲ ਮਾਪਦੇ। ਅਮਨ ਨੇ ਛੋਟੀ ਉਮਰ ਤੋਂ ਹੀ ਮਹਿਸੂਸ ਕੀਤਾ ਕਿ ਉਹ ਕਰਾਊਡ ਵਿੱਚ fit ਨਹੀਂ ਹੈ। ਉਹ ਜ਼ਮੀਰ ਨਾਲ ਖੜ੍ਹਾ ਰਹਿਣਾ ਪਸੰਦ ਕਰਦਾ। ਉਹ ਸੱਚ ਬੋਲਦਾ। ਉਹ ਫੇਕ ਸਮਾਈਲਜ਼ ਤੇ ਨਕਲੀ ਦੁਨੀਆ ਵਿੱਚ fit ਨਹੀਂ ਹੁੰਦਾ। ਸ਼ਾਮ ਨੂੰ ਜਦ ਪਿੰਡ ਦੇ ਬੱਚੇ ਖੇਡ ਰਹੇ ਹੁੰਦੇ ਜਾਂ ਲੋਕ ਛੋਟੇ ਕਲੱਬਾਂ ਵਿੱਚ ਗੱਲਾਂ ਕਰ ਰਹੇ ਹੁੰਦੇ, ਅਮਨ ਅਕੇਲਾ ਬੈਠਦਾ, ਲੈਪਟਾਪ ਖੋਲ੍ਹਦਾ ਅਤੇ ਬੀਟ ਤੇ ਗੀਤ ਲਿਖਦਾ। ਉਹ ਆਪਣੇ ਗੀਤਾਂ ਵਿੱਚ ਲਿਖਦਾ, "ਅਸੀਂ ਕਰਾਊਡ 'ਚ fit ਨਹੀਂ, ਅਸੀਂ different hit." ਲੋਕ ਹੱਸਦੇ, ਕਹਿੰਦੇ, "ਤੂੰ ਸਾਡੀ ਭੀੜ ਵਿੱਚ ਨਹੀਂ fit ਹੁੰਦਾ, ਨਵੇਂ ਗੀਤ ਲਿਖ ਕੇ ਕੀ ਕਰੇਂਗਾ?" ਪਰ ਅਮਨ ਦਿਲੋਂ ਪੱਕਾ ਸੀ। ਉਹ ਜਾਣਦਾ ਸੀ ਕਿ ਉਸ ਦਾ ਸੱਚ ਆਪਣਾ ਰਾਹ ਬਣਾਏਗਾ। ਉਹ ਰਾਤਾਂ ਨੂੰ ਜਾਗਦਾ, ਦਿਲ ਦੀਆਂ ਅਹਿਸਾਸਾਂ ਨੂੰ ਰੈਪ ਅਤੇ ਧੁਨ ਵਿੱਚ ਬਦਲਦਾ। ਇੱਕ ਦਿਨ ਪਿੰਡ ਦੇ ਛੋਟੇ ਹਾਲ ਵਿੱਚ ਅਮਨ ਨੇ ਆਪਣਾ ਗੀਤ ਪੇਸ਼ ਕੀਤਾ। ਸ਼ੁਰੂ ਵਿੱਚ ਕੁਝ ਲੋਕ ਹੱਸਦੇ, ਕੁਝ ਕਹਿੰਦੇ, "ਇਹ ਸਾਡੇ ਪਿੰਡ ਦੀ ਗੱਲਾਂ ਤੋਂ ਵੱਖਰਾ ਹੈ।" ਪਰ ਜਿਵੇਂ ਹੀ ਅਮਨ ਨੇ ਗੀਤ ਗਾਇਆ, "ਲੋਕਾਂ 'ਚ ਸੁਧਾਰ ਦੀ ਉਮੀਦ ਨਹੀਂ, ਪਰ ਸਾਡਾ Zameer zinda ਹੈ," ਹਰੇਕ ਸ਼ਬਦ ਲੋਕਾਂ ਦੇ ਦਿਲ ਤੱਕ ਗਿਆ। ਕੁਝ ਲੋਕ ਸੋਚ ਵਿੱਚ ਡੁੱਬ ਗਏ। ਹੌਲੀ-ਹੌਲੀ ਅਮਨ ਨੂੰ ਪਤਾ ਲੱਗਾ ਕਿ ਸੱਚ ਅਤੇ ਜ਼ਮੀਰ ਨਾਲ ਬਣਿਆ ਰਸਤਾ ਸਿਰਫ ਉਹੀ ਪੱਕਾ ਹੁੰਦਾ ਹੈ। ਅਮਨ ਨੇ ਪਿੰਡ ਦੇ ਲੋਕਾਂ ਦੀਆਂ ਨਕਲੀ ਮੁਸਕਾਨਾਂ ਨੂੰ ਵੇਖਿਆ, ਪਰ ਉਹ ਆਪਣੇ ਸੱਚ ਨੂੰ ਵੇਚਣ ਤੋਂ ਇਨਕਾਰ ਕਰਦਾ। ਉਸਨੇ ਆਪਣੇ ਗੀਤਾਂ ਨੂੰ ਰਿਕਾਰਡ ਕੀਤਾ, ਆਨਲਾਈਨ ਸ਼ੇਅਰ ਕੀਤਾ। ਸ਼ੁਰੂ ਵਿੱਚ ਕੁਝ ਹੀ ਲੋਕ ਨੇ ਸੁਣਿਆ, ਪਰ ਜਿਵੇਂ ਉਹਦੀ ਰੈਪ ਦੇ ਗੀਤ ਪਸੰਦ ਹੋਏ, ਸੱਚਾਈ ਦੀ ਕਦਰ ਵਾਲੇ ਲੋਕ ਜੁੜਦੇ ਗਏ। ਅਮਨ ਨੇ ਸਮਝ ਲਿਆ ਕਿ ਲੋਕਾਂ ਨੂੰ ਤੁਰੰਤ ਸਮਝਾਉਣਾ ਮੁਸ਼ਕਿਲ ਹੈ, ਪਰ ਆਪਣੇ ਰਸਤੇ ਤੇ ਸੱਚੇ ਰਹਿਣਾ ਸਭ ਤੋਂ ਵੱਡੀ ਜਿੱਤ ਹੈ। ਅਮਨ ਹੁਣ ਵੀ ਅਕੇਲਾ ਰਹਿੰਦਾ, ਪਰ ਉਸ ਦੇ ਅੰਦਰ ਕੌਨਫੀਡੈਂਸ ਤੇ ਇਨਰ ਪੀਸ ਹੁੰਦੀ। ਉਸ ਦਾ ਸੱਚੀ ਰੈਪ ਅਤੇ ਬੀਟ ਉਸ ਦੀ ਪਹਿਲੀ ਸ਼ਕਤੀ ਬਣ ਗਈ। ਪਿੰਡ ਵਿੱਚ ਹੌਲੀ-ਹੌਲੀ ਲੋਕ ਉਸ ਦੇ ਗੀਤ ਸੁਣ ਕੇ ਰੈਜ਼ੋਨੇਟ ਕਰਦੇ। ਪਰ ਅਮਨ ਨੂੰ ਹੁਣ ਇਹ ਪਤਾ ਸੀ, ਉਹ different hit ਹੈ। ਕਰਾਊਡ ਵਿੱਚ fit ਨਾ ਹੋਣਾ ਕੋਈ ਘਾਟ ਨਹੀਂ। ਸਿੱਖਿਆ, ਭਾਵ ਕਿ ਮੋਰਲ: ਦੁਨੀਆ ਦੀ ਭੀੜ ਵਿੱਚ fit ਨਾ ਹੋਣਾ ਤੇ ਆਪਣਾ ਸੱਚਾ ਰਸਤਾ ਚੁਣਨਾ ਹੀ ਵੱਡੀ ਜਿੱਤ ਹੈ। ਫੇਕ ਫਰੈਂਡਸ ਫੇਡ ਹੋ ਜਾਂਦੇ ਹਨ, ਪਰ ਸੱਚੇ ਵਾਈਬ ਵਾਲੇ ਲੋਕ ਸਦਾ ਤੁਹਾਡੇ ਨਾਲ ਰਹਿੰਦੇ ਹਨ। Zameer zinda ਰਹਿਣਾ ਸਭ ਤੋਂ ਮੁੱਖ ਹੈ।